265 ਮਹਿੰਦਰਾ ਕਹਿੰਦਾ ਟਰਾਲੀ ਤੇ ਲਵਾ ਦੇ। ਭੈਣ ਦਾ ਯਾਰ, ਮੈਂ ਇਹਦੇ ਪ੍ਰਾਣ ਨਿਕਲ ਜਾਣਗੇ ਉੱਪਰ ਚੜ੍ਹਦੇ ਚੜ੍ਹਦੇ ਦੇ। ਓ ਭਲਵਾਨ ਜੀ, ਕਿੱਦਾਂ ਹਾਲ ਚਾਲ? ਨੀਂਦ ਪੂਰੀ ਕਰ ਰਹੇ ਹੋ ਅੱਜ ਤਾਂ, ਹੈਂ? ਟਰੈਕਟਰ ਵੀ ਧੁੱਪੇ ਮਚਾ ਰੱਖਿਆ, ਅਸੀਂ ਤਾਂ ਸੌਂ ਗਏ ਸੀ ਅੰਦਰ ਜਾ ਕੇ ਤੇ ਖਲੀ ਹੁਣ ਆਉਂਦਾ ਹੈਗਾ। ਅਤੇ ਪੱਤੀ ਵਾਲਾ ਇਹਨੂੰ ਟਾਇਟ ਢਿੱਲਾ ਕਰਨ ਵਾਲਾ, ਇਹ ਸਾਰਾ ਜੁਗਾੜ ਆਪਣਾ ਆਪ ਤਿਆਰ ਕਰਵਾਇਆ ਹੋਇਆ।
ਜਿਹੜੀ ਖਿੜ ਖਿੜ ਕਰਕੇ ਹੱਸਦੀ ਸੀ, ਸੀਨੇ ਵਿੱਚ ਜਾਂਦੀ ਧੱਸਦੀ ਸੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਕੋਚ ਸਾਹਿਬ ਠੀਕ ਹੋ? ਹਾਂ, ਕੋਚ ਦੀ ਸਾਡੇ ਦੀ ਇੱਕ ਪੈਣ ਖੜੀ ਹੈ। ਹੈਂ, ਚਲਾਈ ਦੇ ਦੀ ਸਾਲ ਦੀ ਬਾਹਲੀ ਘੈਂਟ ਆ। ਹੱਥ ਨੇ ਜਾਏਗਾ ਮਿਹਨਤ ਲਾਉਣਾ ਹੈ? ਚਲ ਆ ਜੀ ਫਿਰ ਗਰਾਊਂਡ 'ਚ ਮਿਲਦੇ ਆ, ਚੰਗਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਮਸ਼ੀਨ ਪਾਉਣ ਮੱਕੀ ਵਾਲੀ, ਤੇ ਆਪਣਾ ਕੰਮ ਹੁਣ ਚੱਲਣ ਵਾਲਾ ਮੱਕੀ ਵਾਲੀ ਦਾ ਵੀ, ਆਲੂ ਵਾਲੀ ਮੱਕੀ ਤੇ ਜਿੰਨਾ ਕੁ ਆਪਣੇ ਲਈ ਵਾਹਣ ਹੁੰਦਾ 10-15 ਕਿੱਲੇ ਵਾਹਣ ਦੇ, ਹੁਣ ਆਪਾਂ ਉਹਤੇ ਚਲਾਵਾਂਗੇ। ਤਾਂ ਕਰਕੇ ਹੁਣ ਆਪਾਂ ਨੇ ਮਸ਼ੀਨ ਦੀ ਜਿਹੜੀ ਰਿਪੇਅਰ ਕਰਾਉਣੀ ਆ, ਹੱਥ ਪੱਲਾ ਉਹ 'ਤੇ ਮਰਵਾਉਣਾ ਗਾ। ਤੇ ਮਸ਼ੀਨ ਆਪਣੀ ਉੱਥੇ ਬਾਗਲ 'ਚ ਖੜੀ ਆ, ਉੱਥੋਂ ਲਿਆਉਣੇ ਆ ਪਾ ਕੇ। ਤੇ ਉਦੋਂ ਬਾਅਦ ਫਿਰ ਹੁਣ ਡੇਲੀ ਦਾ ਵਲੌਗ ਉਸੇ ਦੀ ਪਿਆ ਕਰੂਗਾ ਵੀ ਅਸੀਂ ਕੀ ਕਰਦੇ ਹਾਂ ਕੀ ਨਹੀਂ ਕਰਦੇ, ਸਾਰਾ ਕੁਝ ਉਸੇ ਦੀ ਪਿਆ ਕਰੂਗਾ ਹੁਣ ਮਸ਼ੀਨ ਦੀ ਰਿਪੇਅਰ ਤੇ। ਤੇ ਹੁਣ ਮਸ਼ੀਨ ਦੀ ਆਪਾਂ ਕਰਾਂਗੇ ਰਿਪੇਅਰ ਤੇ ਨਾਲ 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 ਆਪਾਂ ਬਲੌਗ ਵੀ ਪਾਇਆ ਕਰਾਂਗੇ ਡੇਲੀ ਦਾ। ਤੇ ਹੁਣ ਆਪਾਂ ਚੱਲਦੇ ਹਾਂ ਟਰੈਕਟਰ ਲੈ ਕੇ ਤੇ ਲਿਆਉਣੇ ਆ ਮਸ਼ੀਨ ਪਾ ਕੇ ਪਹਿਲਾਂ। ਆਪਣਾ ਮਸ਼ੀਨ ਖਲੀ ਪਵਾਉਗਾ, ਹੁਣ ਆਪਾਂ ਕੇਰਾਂ ਖਲੀ ਲਵੇ ਚੱਲਦੇ ਆਂਗੇ, ਕਿਉਂਕਿ ਉਹਨਾਂ ਦੇ ਘਰ ਲਵੇ ਆਪਣਾ ਬਾਗਲ ਆ, ਉੱਥੇ ਆਪਣੀ ਮਸ਼ੀਨ ਖੜੀ ਆ, ਮੈਂ ਤੁਹਾਨੂੰ ਜਾ ਕੇ ਦਿਖਾਉਣਾ ਗਾ। ਤੇ ਉੱਥੇ ਜਾ ਕੇ ਪਾ ਕੇ ਫਿਰ ਆਪਾਂ ਲਿਆਉਣੇ ਆਂਗੇ। ਲੈ ਮਿੱਤਰੋ, ਆ ਗਏ ਆਪਾਂ ਖਲੀ ਕੋਲੇ ਤੇ ਲਿਆਉਣੇ ਆਪਾਂ ਖਲੀ ਨੂੰ ਉਠਾ ਕੇ, ਫਿਰ ਜਾ ਕੇ ਆਪਣਾ ਬਾਗਲ ਵੀ ਉਰੇ ਲਵੀ ਹੈਗਾ, ਉੱਥੋਂ ਲਿਆਉਣੇ ਆ ਪਾ ਕੇ ਆਪਾਂ ਮਸ਼ੀਨ ਤੇ ਉਹਨੂੰ ਆਪਾਂ ਠਾ ਕੇ ਲਿਆਉਣਾ, ਨਾਲ ਵਗ ਚੱਲੂਗਾ ਆਪਣੇ, ਪਵਾ ਲਿਆਊਗਾ ਜਾ ਕੇ। ਇਕੱਲੇ ਤੋਂ ਪੈਂਦੀ ਨਹੀਂ ਹੈਗੀ ਉਹ, ਥੋੜ੍ਹਾ ਜਿਹਾ ਖੇਈ ਆਉਂਦੀ ਆ ਉਹ 'ਚ ਪਾਉਣ ਲੱਗੇ, ਤਾਂ ਕਰਕੇ ਆਪਾਂ ਖਲੀ ਨੂੰ ਲੈ ਚੱਲਦੇ ਨਾਲ। ਲਿਆਉਣਾ ਮੈਂ ਠਾ ਕੇ ਚੋਬਰ ਨੂੰ। ਭਲਵਾਨ ਸੁੱਤਾ ਪਿਆ। ਓ ਭਲਵਾਨ ਜੀ, ਕਿੱਦਾਂ ਹਾਲ ਚਾਲ? ਨੀਂਦ ਪੂਰੀ ਕਰ ਰਹੇ ਹੋ ਅੱਜ ਤਾਂ, ਹੈਂ? ਇਹ ਝੋਟਾ ਨੀਂਦ ਪੂਰੀ ਕਰੀ ਜਾਂਦਾ, ਨੀਂਦ ਹੀ ਖਰਾਬ ਕਰਤੀ ਆ ਕੇ। ਊਂ ਤਾਂ ਮੈਂ ਇਹਨੂੰ ਫੋਨ ਕਰਿਆ ਸੀ ਪਹਿਲਾਂ, ਤੈਨੂੰ ਫੋਨ ਤਾਂ ਕਰਿਆ ਸੀ ਓਏ, ਉੱਠਿਆ ਨਹੀਂ ਹੈਗਾ। ਇਹਨੂੰ ਮੈਂ ਫੋਨ ਕਰਿਆ ਸੀ ਪਹਿਲਾਂ ਤੁਰਨ ਤੋਂ ਪਹਿਲਾਂ ਵੀ ਮੈਂ ਆਉਂਗਾ। ਲੰਬੀਆਂ ਤਾਂ ਨਹੀਂ ਪਿਆ ਝੋਟਾ। ਚੱਲ ਆਪਾਂ ਪਾ ਕੇ ਲਈਏ ਮਸ਼ੀਨ ਜੀ। ਬੈਠੀ। ਇਹ ਕਹਿੰਦਾ ਬਹਿ ਜਾ, ਹਜੇ ਜਾਂਦੇ ਨਹੀਂ, ਕਹਿੰਦਾ ਠਹਿਰ ਕੇ ਚੱਲਾਂਗੇ। ਚੱਲ ਆਪਾਂ ਵੀ ਲੇਟ ਮਾਰ ਦਿੰਦੇ ਹੈਗੇ, ਇੰਨਾ ਕੰਮ ਆਪਾਂ ਨੂੰ ਵੀ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈਗਾ। ਮਿੱਤਰੋ, ਨੀਂਦ ਹੀ ਆ ਗਈ ਸੀ।
ਵਧੀਆ ਏਸੀ ਚੱਲਦਾ ਸੀ, ਸਾਲੀ ਠੰਡੀ ਠੰਡੀ ਹਵਾ ਆ ਰਹੀ ਸੀ, ਨੀਂਦ ਆ ਗਈ ਸੀ। ਹੁਣ ਚੱਲਦੇ ਆਂਗੇ, ਚੱਲੀਏ ਖਲੀ ਫਿਰ। ਖਲੀ ਵੀ ਤਿਆਰ ਹੋ ਰਿਹਾ, ਹੁਣ ਚੱਲਦੇ ਹਾਂ ਇੱਕ ਗੇੜਾ, ਐ ਨਹੀਂ ਪਤਾ ਸਾਡਾ ਸੈਰ ਦਾ ਵੀ ਲੱਗ ਜੇ। ਆ ਜਾ ਖਲੀ। ਟਰੈਕਟਰ ਵੀ ਧੁੱਪੇ ਮਚਾ ਰੱਖਿਆ ਸੀ ਤਾਂ ਸੌਂ ਗਏ ਦੀ ਅੰਦਰ ਜਾ ਕੇ, ਤੇ ਖਲੀ ਹੁਣ ਆਉਂਦਾ ਹੈਗਾ। ਨੀਂਦ ਆ ਗਈ ਤੀ ਮੈਨੂੰ ਵੀ ਬੈਠੇ ਬੈਠੇ ਨੂੰ। ਹੋਰ ਬੱਬੂ ਸੈੱਟਾਂ ਹੈ? ਬੱਬੂ ਆ ਗਿਆ ਸਾਡਾ ਯਾਰ।
ਨਹੀਂ, ਓਕੇ ਦੀ ਰਿਪੋਰਟ ਆ ਬਾਈ।
ਹੋਰ ਬੱਬੂ ਓਕੇ ਦੀ ਰਿਪੋਰਟ ਹੀ ਰਹਿੰਦਾ। ਲੈ ਹੁਣ ਲਿਆਉਣਾ ਸੀ ਮਸ਼ੀਨ ਪਾ ਕੇ,
ਚੱਲ ਇੱਕ ਧੁੱਪੇ ਕਾਹਨੂੰ ਬੜੇ ਤਾਂ ਅੰਦਰ ਹੀ ਬਹਿ ਜਾ।
ਅੰਦਰ ਲਾ ਦਿੰਦੇ ਟਰੈਕਟਰ। ਹੁਣ ਅਸੀਂ ਚੱਲਦੇ ਆ ਮਿੱਤਰੋ, ਮਸ਼ੀਨ ਲਿਆਉਣੇ ਆ ਪਾ ਕੇ, ਫਿਰ ਚੱਲਦੇ ਆ ਵਰਕਸ਼ਾਪ 'ਚ।
ਹਜੇ ਪਤਾ ਲੱਗਿਆ ਨਹੀਂ ਨਾ।
ਨਾ
ਪਹਿਲਾਂ ਬਾਈ ਘੱਟ ਨਹੀਂ ਵਧੀਆ ਰਾਤ ਨੂੰ ਬਾਈ ਵਾਲੀ ਹੁੰਦੀ।
ਹੈ ਸਵਾਦ ਜਿਹਾ ਨਹੀਂ ਆਉਂਦਾ ਬਾਜੀ ਨਾਲ।
ਹਾਂ, ਤਾਂ ਹੈਗਾ ਸਾਇਲੈਂਟ ਵਧੀਆ ਕਰਦਾ।
ਮੈਨੂੰ ਇਹ ਵਧੀਆ ਲੱਗਦਾ ਪੈਪ ਜਿਹਾ ਪਾਇਆ ਹੋਇਆ। ਬਾਕੀ ਕਮੈਂਟ ਕਰਕੇ ਦੱਸਿਓ ਮਿੱਤਰੋ ਕਿਵੇਂ ਲੱਗਦਾ, ਵਧੀਆ ਲੱਗਦਾ ਕਿ ਬੇਕਾਰ ਲੱਗਦਾ?
ਸਟੀਲ ਦਾ ਹੁੰਦਾ ਕਿ ਸਟੀਲ ਦਾ ਚੁੱਲ੍ਹਾ ਕਿੱਥੋਂ ਦਾ
ਸਟੀਲ ਦਾ। ਹਾਂ, ਉਹ ਉਹਨੇ ਦਿਖਾਇਆ ਸੀ ਰਣਜੀਤ ਨੇ। ਰਣਜੀਤ ਕਹਿੰਦਾ ਆਦੇ ਆਹ ਲਾ ਲਾਂਗੇ। ਮੈਂ ਕਿਹਾ ਚੱਲ ਜਿੱਤੇ ਮਨ ਚੱਕ ਕੇ ਆਹ ਲਾ ਲਾਂਗੇ। ਉਹਦੇ ਲਈ ਪਿਆ ਰਣਜੀਤ ਲਈ ਸਟੀਲ ਦਾ। ਜੇ ਸੁੱਖੇ ਢਹੇ ਦਾ ਨਹੀਂ ਲਾਇਆ ਹੁੰਦਾ। ਲੈ ਮਿੱਤਰੋ, ਜਮਾ ਵਿਹੜੇ ਦੇ ਵਿਚਕਾਰ ਹੈ ਆਪਣਾ ਬਾਗਲ ਸੁੱਖੇ ਢਹੇ ਦਾ।
ਕਿਹਦਾ ਕਿਹਦਾ ਡਾਟੇ? ਹਾਂ
ਅੱਛਾ, ਢੇਹਾ ਪਿੰਡ ਆਵਾਂਗੇ, ਸੁੱਖਾ ਢਹਾ।
ਨਾ ਨਾ, ਉਹ ਕਬੂਤਰ ਕੋ ਬੈਠਾ
ਠੀਕ ਆ। ਅਫਰਾ ਘੋੜਾ ਅਰਜਨ ਤੇ ਲਿਖਵਾ
ਨਾ ਨਹੀਂ ਹੈਗਾ, ਉਹ ਜੱਟ ਕੀ ਆ।
ਐਂ ਦੇ ਟਰੈਟ ਵਾਲੇ ਤਕੜੇ ਨੇ ਉਹਦੇ। ਆਹ ਮਿੱਤਰੋ ਆਪਣਾ ਬਾਗਲ ਜਮਾ ਵਿਹੜੇ ਦੇ ਵਿਚਕਾਰ ਆ। ਟਰਾਲੀ ਖੜੀ ਆ ਉਹ ਮੂਰੇ, ਮੈਨੂੰ ਪਤਾ ਸੀਗਾ। ਹਾਂ, ਘੋੜਾ ਅਰਜਨ ਤੇ ਲਿਖਵਾ ਲਿਆ ਯਾਰਾਂ ਨੇ। ਕੀ ਲੈ ਖਲੀ ਖੋਲਦਾ ਗੇਟ ਮਿੱਤਰੋ, ਮੂਰੇ ਟਰਾਲੀ ਖੜੀ ਆ, ਆਪਾਂ ਨੂੰ ਟਰਾਲੀ ਭਰਾ ਕਰਨੀ ਪਊ, ਫੇਰ ਮਸ਼ੀਨ ਪਾਉਣੀ ਪਊ। ਇੱਕ ਆਪਾਂ ਤੁਹਾਨੂੰ ਹੜੰਬਾ ਦਿਖਾਉਣੇ, ਜੇ ਕਿਸੇ ਮੇਰੇ ਸੱਜਣ ਵੀਰ ਨੇ ਲੈਣਾ ਹੋਵੇ ਤਾਂ ਲੈ ਸਕਦਾ, ਆਪਾਂ ਨੇ ਵੇਚਣਾ ਉਹ। ਹੋਰ ਖੁੱਲਦਾ ਨਹੀਂ ਹੈਗਾ ਖਲੀ। ਮਸ਼ੀਨ ਜੀ ਮਸਾ ਲੰਘੂ, ਮਸ਼ੀਨ ਜੀ ਜਮਾ ਪੂਰੀ ਪੂਰੀ ਲੰਘੂ, ਇਹਨੂੰ ਖੋਲਣਾ ਪਊਗਾ। ਉਹ ਸਾਹਮਣੇ ਟਰਾਲੀ ਖੜੀ ਆ ਮਿੱਤਰੋ, ਟਰਾਲੀ ਆਪਾਂ ਨੂੰ ਭਰਾ ਕਰਨੀ ਪਊ। ਇਹਦੇ ਪਿੱਛੇ ਆ ਮਸ਼ੀਨ, ਆਹ ਟਰਾਲੀ ਦੇ ਪਿੱਛੇ ਆ ਮਸ਼ੀਨ, ਇਹ ਆਪਾਂ ਨੂੰ ਟਰਾਲੀ ਭਰਾ ਕਰਨੀ ਪਊ। ਇਹ ਆਪਾਂ ਟਰਾਲੀ ਪਾ ਕੇ ਪਰਾਂ ਕਰ ਦਿਆਂਗੇ। ਟਰੈਕਟਰ ਦੱਸਿਓ ਕਿਵੇਂ ਲੱਗਦਾ, ਆਵਾਜ਼ ਮਾਰਦਾ ਬੜਕਾ ਇਹ ਨਾ ਆ।
ਹੁੱਕ ਪਾਉਣੀ ਪਊ ਮਿੱਤਰੋ ਆਪਾਂ ਨੂੰ, ਕਿਉਂਕਿ ਟਰਾਲੀ ਮੂਹਰੇ ਖੜੀ ਆ, ਇਹਨੂੰ ਪਰਾਂ ਕਰਨਾ ਪਊਗਾ, ਫੇਰ ਪਿੱਛੇ ਮਸ਼ੀਨ ਆ ਗਈ, ਫੇਰ ਪਿੱਛੋਂ ਪਾਵਾਂਗੇ। ਤੇ ਆ ਬਈ ਆਪਣੇ ਲਵੇ ਹੜੰਬਾ, ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੰਬਰ ਪਾ ਦਾਂਗੇ। ਤੇ ਭਾਰਤ ਚਾਰਾ ਕਟਰ ਯਾਰ ਪੂਰਾ ਵਧੀਆ ਇਹਦੇ ਨਾਲ। ਆ ਦੇਖੋ ਪੱਖਾ ਵੀ ਲੱਗਿਆ ਹੋਇਆ, ਫਰ ਫੁਰ ਲੱਗੇ ਹੋਏ ਨੇਗੇ। ਜੇ ਕਿਸੇ ਮੇਰੇ ਭਾਈ ਨੇ ਲੈਣਾ ਤਾਂ ਆਪਾਂ ਦੇ ਦਾਂਗੇ ਇਹਨੂੰ, ਨੰਬਰ ਮੈਂ ਦੇ ਦਿੰਨਾਗਾ। ਤੇ ਇਹਦਾ ਸਾਰਾ ਕੰਮ ਹੋਇਆ ਹੋਇਆ, ਕੰਮ ਇਹਦਾ ਆਪਣੇ ਸਾਰਾ A to Z ਕਰਵਾਇਆ ਹੋਇਆ, ਸਿਰਫ ਗੜਾਸੇ ਬਦਲ ਕੇ ਜੇ ਕਿਸੇ ਨੇ ਚਲਾਉਣਾ ਤਾਂ ਚਲਾ ਸਕਦਾ ਗਾ। ਥੱਲੇ ਆਪਣੇ ਸਰੀਆ ਵਗੈਰਾ ਇਹ 'ਤੇ ਸਾਰਾ ਕੁਝ ਲਵਾਏ ਹੋਏ ਨੇ, ਗ੍ਰਾਈਂਡਿੰਗ ਵਾਲਾ ਹੜੰਬਾ ਇਹ। ਤੇ ਜੇ ਕਿਸੇ ਮੇਰੇ ਵੀਰ ਨੂੰ ਲੋੜ ਆ ਗਈ ਤਾਂ ਮੈਨੂੰ ਫੋਨ ਕਰ ਲਿਓ, ਮੈਂ ਨੰਬਰ ਦੇਤਾ ਸਕਰੀਨ 'ਤੇ। ਤੇ ਹੋਰ ਸਾਰੇ ਪਾਸਿਓਂ ਐਨ ਕੰਪਲੀਟ ਹੈ ਇਹਦਾ ਮੇਰਾ ਕੰਮ ਕਰਾ ਕੇ। ਸਿਰਫ ਆਪਣੇ ਲਵੇ ਮੱਕੀ ਵਾਲੀ ਮਸ਼ੀਨ ਆ, ਉਹਦੀਆਂ ਝੀਰੀਆਂ ਝੀਰੀਆਂ ਜ਼ਰੂਰ ਕੱਢੀਆਂ ਨੇ, ਬਾਕੀ ਹੋਰ ਕੋਈ ਇਹ ਤੋਂ ਕੰਮ ਨਹੀਂ ਲੈਤਾ ਹੈਗਾ। ਕੀ ਕਹਿਣਾ, 1-2 ਕਿੱਲੇ ਵੱਡੇ ਹੁਣ ਕੰਮ ਇਹਦਾ ਸਾਰਾ A to Z ਹੋਇਆ ਹੋਇਆ। ਜੇ ਕਿਸੇ ਨੂੰ ਵੀ ਜ਼ਰੂਰਤ ਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਆਹ ਮਸ਼ੀਨ ਵੀ ਆਪਣੀ ਵਿਕਾਊ ਆ, ਇਹ ਵੀ ਵੇਚਣੀ ਆਪਾਂ ਨੇ। ਚਲ ਇਹ ਕੋਈ ਬਾਅਦ ਚ ਵੇਚ ਲਾਂਗੇ, ਊਂ ਜੇ ਕੋਈ ਲੈਣੀ ਹੈ ਕਿਸੇ ਨੇ ਲੈ ਸਕਦਾ ਹੈਗਾ। ਆਪਣੀ ਪਿੱਛੇ ਮਸ਼ੀਨ ਖੜੀ ਹੈ, ਲੈ ਹੁੱਕ ਪਾ ਖਲੀ ਫਿਰ। ਲੈ ਮਿੱਤਰੋ ਟਰਾਲੀ ਪਾ ਲਈ ਆਪਾਂ ਨੇ, ਟਰਾਲੀ ਕੱਢਦੇ ਆਪਾਂ ਸਾਈਡ ਤੇ, ਖੜਕਾ ਜਿਹਾ ਕਾਹਦਾ ਹੋਇਆ। ਟਰਾਲੀ ਕੱਢਦੇ ਆਪਾਂ ਸਾਈਡ ਤੇ, ਟਰਾਲੀ ਕੱਢ ਕੇ ਫਿਰ ਆਪਾਂ ਪਾਉਣੇ ਆ ਮਸ਼ੀਨ ਪਿੱਛੋਂ। ਤੁਹਾਨੂੰ ਮੈਂ ਦਿਖਾਉਣਾ ਪਿੱਛੇ ਖੜੀ ਆ ਮਸ਼ੀਨ। ਤੇ ਟਰਾਲੀ ਨੂੰ ਕੇਰਾ ਆਪਾਂ ਸਾਈਡ ਤੇ ਲਾ ਦਿੰਨੇ ਆ। ਗਰਮੀ ਮਿੱਤਰੋ ਇੰਨੀ ਜ਼ਿਆਦਾ ਹੋ ਰਹੀ ਹੈ ਨਾ ਹੁਣੇ ਤੋਂ, ਸਮਝ ਨਹੀਂ ਆ ਰਿਹਾ ਵੀ ਮੱਕੀ ਵਾਲੀ ਵੇਲੇ ਕੀ ਬਣੂਗਾ। ਕੀ ਕਰਾਂ, ਲੈਫਟ ਲਾਵਾਂ ਅੱਬੇ ਕਰ ਇਹਨੂੰ ਸਾਨੂੰ। ਓਹੋ ਟਕੀ ਖੜੀ ਆ ਮਿੱਤਰੋ ਆਪਣੀ, ਇਹਨੂੰ ਖੋਲਦੇ ਹੁਣ ਆਪਾਂ ਇਹਦਾ ਕਵਰ ਬਹੁਤ ਟਾਈਮ ਬਾਅਦ। ਹਾਂ ਹਾਂ ਲਵਾ ਲਾਂਗੇ ਆਪਾਂ ਇਹਦਾ ਹੁਣ ਤਾਂ, ਜਦੋਂ ਇਹਦੇ ਹੱਥ ਮਰਵਾਵਾਂਗੇ ਤਾਂ ਸਾਰੀ ਦਾ ਹੁਣ ਇਹਦਾ ਵਧੀਆ ਸਮਾਰ ਕੇ ਕੰਮ ਕਰਾਵਾਂਗੇ, ਜਿੰਨੇ ਮਰਜ਼ੀ ਪੈਸੇ ਲੱਗ ਜਾਣ। ਹਾਂ ਜੁਗਾੜ ਵੀ ਆਪਣਾ ਆਪ ਤਿਆਰ ਕਰਵਾਇਆ ਹੋਇਆ ਅਤੇ ਪੱਤੀ ਵਾਲਾ ਇਹਨੂੰ ਟਾਈਟ ਢਿੱਲਾ ਕਰਨ ਵਾਲਾ, ਇਹ ਸਾਰਾ ਜੁਗਾੜ ਆਪਣਾ ਆਪ ਤਿਆਰ ਕਰਵਾਇਆ ਹੋਇਆ। ਕੰਪਨੀ ਮੇਟ ਤਾਂ ਇਹ ਹੋਰ ਆਉਂਦਾ ਹੈਗਾ, ਕੰਪਨੀ ਮੇਟ ਤਾਂ ਉਰੋਂ ਦੀ ਨਾਟ ਹੁੰਦਾ ਵੀ ਇਹ ਇਹਨੂੰ ਟਾਈਟ ਕਰਨ ਵਾਸਤੇ ਚੈਨ ਨੂੰ।
ਟੇਢਾ ਹੁੰਦਾ ਹੋਣਾ।
ਹਾਂ ਸਾਰੇ ਜੁਗਾੜ ਮੇਰੇ ਆਪ ਲਾਏ ਹੋਏ ਨੇ ਇਹ।
ਐ ਹੋ ਜਾਂਦਾ ਉਹ ਮਾਲ ਧਰਨ ਵਾਲਾ ਇੱਥੇ ਵਿੱਚ ਮਾਲ
ਹੈਂ ਇਹ ਮਾਲ ਧਰਨ ਵਾਲਾ ਨਹੀਂ, ਇਹਦੀ ਕੀਲੀ ਇਹੀ ਜਿਹੀ ਆਉਂਦੀ ਹੁੰਦੀ ਸੀਗੀ, ਇਧਰੋਂ ਚੌੜੀ ਹੁੰਦੀ ਤੀ, ਇਧਰੋਂ ਪਤਲੀ ਹੁੰਦੀ ਤੀ, ਐਂ ਸੀਗੀ ਉਸ ਵਾਲੀ।
ਇੱਕ ਉਹ ਚੌੜੀ। ਮੈਂ ਕਿਹਾ ਬਿਲਡ ਵਧੀਆ ਤੇ ਟੇਢਾ ਟੇਢਾ ਹੋ ਜਾਂਦਾ।
ਨਾ ਨਾ ਲੈ ਪਾਈਏ ਫਿਰ, ਸਾਫ ਸੂਫ ਕਰਨੀ ਪਊ ਮਿੱਤਰੋ ਮਸ਼ੀਨ ਆਪਾਂ ਨੂੰ।
ਚੱਲ ਬਾਹਰ ਕੱਢ।
ਲਿਬੜੀ ਲੁਬੜੀ ਬਾਹਲੀ ਪਈ ਆ।
ਸਾਫ ਇੱਥੇ ਹਵਾ ਮਾਰ ਦਾਂਗੇ ਯਾਰ, ਇੱਥੇ ਹਵਾ ਮਾਰ ਦਾਂਗੇ,
ਹੈ ਹਵਾ ਮਾਰਦੀ ਜਿਹੇ ਧੋ ਦੀਏ ਮਾੜੀ ਜੀ, ਕਿਹੜਾ ਸਾਫ਼ ਕਰਨੀ ਪਊਗੀ।
ਹਵਾ ਮਾਰ
ਤੇ ਪਾਉਣੇ ਆਪਾਂ ਟਰੈਕਟਰ ਮਗਰ ਪਾ ਕੇ ਫਿਰ ਟਰਾਲੀ ਆਪਾਂ ਹੋਰਾਂ ਲਾ ਦਾਂਗੇ ਦੁਬਾਰੇ, ਫੇਰ ਉਰੀ ਲਾ ਦਾਂਗੇ।
ਤੋ ਤੱਕ
ਤੇ ਹੁਣ ਮਸ਼ੀਨ ਕਿਰਾਂ ਪਾ ਕੇ ਬਾਹਰੇ ਕੱਢ ਲਈਏ। ਓਏ ਟਰਾਲੀ ਆਪਾਂ ਦੂਜੇ ਟਰੈਕਟਰ ਨਾਲ ਲਾ ਜਾਂਗੇ। ਇਹਦਾ ਪਾਉਣੀ ਕਰਨੀ ਬਹੁਤ ਔਖੀ ਆ, ਹੁਣ ਇਹਨੂੰ ਪਾਵਾਂਗੇ ਫੇਰ ਕੱਢਦੇ ਫਿਰਾਂਗੇ ਹਨਾ, ਦੂਜੇ ਟਰੈਕਟਰ ਨਾਲ ਲਾ ਜਾਂਗੇ। ਮਸ਼ੀਨ ਪਾਉਣੀ ਥੋੜੀ ਜਿਹੀ ਔਖੀ ਹੈਗੀ, ਤਾਂ ਕਰਕੇ ਆਪਾਂ ਜਿਹੜੀ ਟਰਾਲੀ ਹੈਗੀ ਆਪਣੀ ਆਹ, ਇਹਨੂੰ ਬਾਅਦ ਚ ਆਪਾਂ ਦੂਜੇ ਟਰੈਕਟਰ ਨਾਲ ਲਾ ਜਾਂਗੇ ਉਰੇ ਬੈਕ, ਚਾਹੇ ਇਹਦੇ ਨਾਲ ਹੀ ਲਾ ਜਾਈਏ ਕੇਰਾ ਇਹਨੂੰ ਕੱਢ ਕੇ ਟਿਕਾਣੇ ਤੇ ਵਰਕਸ਼ਾਪ 'ਚ ਕੱਢਾਂਗੇ ਆਪਾਂ।
ਇਹ ਟਰੈਕਟਰ ਤੇ ਚਲਾਈ ਗਏ, ਇਹ ਟਰੈਕਟਰ ਤੇ ਚਲਾਈ ਗਏ,
ਹੈ ਇਹ ਟਰੈਕਟਰ ਤੇ ਆਪਾਂ ਪਹਿਲੀ ਵਾਰ ਚਲਾਵਾਂਗੇ। ਇਹ ਟਰੈਕਟਰ ਤੇ ਮਿੱਤਰੋ ਆਪਾਂ ਪਹਿਲੀ ਵਾਰ ਚਲਾਵਾਂਗੇ। ਪਹਿਲਾਂ ਆਪਣੇ ਲਵੇ 963 ਟਰੈਕਟਰ ਸੀਗਾ,
ਭਿੱਜ ਗਿਆ ਮੈਂ ਉਹ ਛੇਤੀ ਕਰ
ਉਹ ਤੇ ਚਲਾਈ ਹੋਈ ਸੀਗੀ। ਹੁਣ ਆਪਾਂ ਚਲਾਵਾਂਗੇ ਤੇ ਪਹਿਲੀ ਵਾਰ, ਕਿਉਂਕਿ ਆਪਾਂ ਨੇ ਹੁਣ ਨਵਾਂ ਕਢਵਾਇਆ ਨਾ, ਇਹਦੇ ਨਾਲ ਇੱਕ ਸੁਪਰ ਸੀਡਰ ਦਾ ਸੀਜ਼ਨ ਲਾਇਆ, ਐਤਕੀ ਤੂੜੀ ਵਾਲੀ ਚਲਾਈ ਆ, ਹੁਣ ਪਹਿਲੀ ਵਾਰ ਇਹ ਤੇ ਮੱਕੀ ਵਾਲੀ ਚਲਾਵਾਂਗੇ। ਪਾਲੀ ਮਸ਼ੀਨ ਤਾਂ ਮਿੱਤਰੋ ਬੁਰੇ ਹਾਲ ਨਹੀਂ ਪਈ ਆ, ਥੋੜੀ ਜੀ ਨਾ ਨਾਲ ਲੱਗਦੇ ਸੀਗੇ ਟਾਇਰ ਟੂਰ, ਬਚਾ ਕੇ ਪਾਈ ਆ ਜਮਾ। ਗਰਮੀ ਸਾਲੀ ਬਹੁਤ ਜ਼ਿਆਦਾ ਹੋ ਰਹੀ ਹੈਗੀ, ਖਲੀ ਦੇ ਵੀ ਕੱਪੜੇ ਲਿਬੜ ਗਏ। ਡੰਡਾ ਰਹਿ ਗਿਆ ਪਾਉਣਾ, ਡੰਡਾ ਪਾ ਕੇ ਫਿਰ ਆਪਾਂ ਚੱਲਦੇ ਆਂਗੇ।
ਉਹੀ ਪਾਏ, ਇਹ ਤਾਂ ਉਹੀ ਪਾਏ ਮੋਟਰ ਗਰਾਊਂਡ ਵਾਲੀ ਪਾਏ ਤੱਕ
ਹੈਂ ਗਰਾਊਂਡ ਵਾਲੇ ਕੱਪੜੇ ਪਾ ਕੇ ਲਿਆਉਣੇ ਸੀ,
ਆ ਵੀ ਗਰਾਊਂਡ 'ਚ ਲੱਗੇ ਨੂੰ ਲਈ ਇੱਕ ਦਿਨ ਉਹ, ਇੱਕ ਦਿਨ ਉਹ, ਇੱਕ ਦਿਨ ਉਹ।
ਪਾ ਦੇ ਡੰਡਾ ਜਾਂ ਫਿਰ।
ਖੋਲਣਾ ਹੋ ਜਾਂਦਾ।
ਮੈਨੂੰ ਲੱਗਦਾ ਇਹ ਡੰਡਾ ਮੋਟਾ ਹੈਗਾ, ਦੇਖੀ ਕੀਲੀ ਮੋਟੀ ਆ। ਪਿੰਨ ਫਿਰ ਹੁੱਕ ਵਾਲੀ ਪਿੰਨ ਕੱਢ ਲਾਂਗੇ ਹਨਾ। ਡਿਸਕਾਂ ਡੁਸਕਾਂ ਸਾਰਾ ਕੁਝ ਲਿਆਉਣਾ ਪਊ ਭੈਣ ਦਾ ਯਾਰ ਐਤਕੀ ਇਹਦਾ। ਪਵਾਉਣੀ ਪਵਾਉਣੀ ਆ ਡਿਸਕਾਂ ਜਿਹੀਆਂ, ਹੁਣੀ ਪਵਾ ਦਾਂਗੇ ਹਨਾ, ਫਿਰ ਬਾਰ-ਬਾਰ ਨਾਲੋਂ।
ਸੀਜ਼ਨ ਤੇ ਦਾ ਸੀਜ਼ਨ ਹੁੰਦਾ ਚ ਵੀ ਹੋ ਜਾਂਦਾ ਬੰਦਾ, ਫਿਰ ਕੀ ਫਾਇਦਾ ਲਾਉਣ ਦਾ।
ਹੋਰ ਉਹੀ ਤਾਂ ਤੈਨੂੰ ਮੈਂ ਕਹਿਣਾ ਗਾ ਵੀ ਜੇ ਆਪਾਂ ਨੂੰ ਇਹ 10-15 ਕਿੱਲੇ ਮਿਲ ਵੀ ਗਏ, ਇਹ ਨਹੀਂ ਪੈਂਦੀ।
ਆ ਮੈਂ ਪਿੱਛੇ ਪੂਆ।
ਪਿੱਛੇ ਦੇਖੀ ਪਾ ਕੇ ਪੈਂਦੀ ਆ, ਪਿੱਛੇ ਵੀ ਨਹੀਂ ਪੈਂਦੀ। ਹੁੱਕ ਵਾਲੀ ਕੱਢ ਲੈ ਫਿਰ, ਮੈਂ ਕੱਢਾਂ ਇਹ 'ਚ ਪਿੰਨ ਪਾ ਕੇ ਇਹਨੂੰ ਐਂ ਧਰ ਦੇ ਟੂਲ 'ਚ। ਇਹ ਇਹਦੇ ਵਿੱਚ ਆ ਨਹੀਂ ਰਹੀ ਮਿੱਤਰੋ, ਤਾਂ ਕਰਕੇ ਆਪਾਂ ਨੂੰ ਨਾ ਹੁੱਕ ਵਾਲੀ ਪਿੰਨ ਕੱਢ ਕੇ ਚੱਲ ਇਤਨੇ ਆਪਾਂ ਕਿਰਾ ਡੰਗਾ ਟਪਾ ਲੈਂਦੇ ਆ। ਪਿੰਨ ਵੈਸੇ ਇਹਦੀ ਆਪਣੇ ਲਵੇ ਸ਼ਾਇਦ ਘਰੇ ਪਈ ਹੈਗੀ, ਤੇ ਹੁੱਕ ਵਾਲੀ ਪਿੰਨ ਪਾ ਕੇ ਵਧੀਆ ਰਹੇ। ਆਪਾਂ ਹੁੱਕ ਲੈ ਜਾਂਦੀ ਨਾਲ, ਵੈਸੇ ਉਹ ਹੁੱਕ ਇਹਦੀ ਕੱਢੀ ਪਈ ਸੀਗੀ ਆਪਣੀ ਘਰੇ, ਤੇ ਮੈਂ ਚੱਕ ਲਿਆ। ਮੈਨੂੰ ਪਤਾ ਸੀਗਾ ਵੀ ਮੂਹਰੇ ਨਹੀਂ ਪਤਾ ਟਰਾਲੀ ਖੜੀ ਹੋਵੇ, ਚਾਚੇ ਹੋਰੀ ਖੜਾ ਗਏ ਹੋਣੇ। ਵਧੀਆ ਰਹੇ ਆਪਾਂ ਲੈ ਆਏ ਨਾਲ, ਤੇ ਚੱਲ ਪਿੰਨ ਪੈ ਗਈ, ਆਪਣਾ ਕੰਮ ਬਣ ਗਿਆ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂਗੇ।
ਜਿਹੜੀ ਖਿੜ ਖਿੜ ਕਰਕੇ ਹੱਸਦੀ ਸੀ, ਸੀਨੇ ਵਿੱਚ ਜਾਂਦੀ ਧੱਸਦੀ ਸੀ।
ਜਿਹੜੀ ਖਿੜ ਖਿੜ ਕਰਕੇ ਹੱਸਦੀ ਸੀ, ਸੀਨੇ ਵਿੱਚ ਜਾਂਦੀ ਧੱਸਦੀ ਸੀ।
ਉਹ ਇੰਗਲਿਸ਼ ਦੇ ਵਿੱਚ ਗੱਲ ਕਰੇ, ਖੁਦ ਚੰਡੀਗੜ੍ਹ ਦੀ ਦੱਸਦੀ ਸੀ।
ਉਹਦੀ ਟੇਢੀ ਤੱਕਣੀ ਕਰ ਗਈ ਦਿਲ ਦਲਗੀਰ ਭਾਬੀਏ ਨੀ। ਮੈਂ ਕੀ ਜਾਣਾ ਕਿਹਦੀ ਪੁੱਛਦੀ ਐ ਤਸਵੀਰ ਭਾਬੀਏ ਨੀ। ਆਦੀ ਦਾ ਉਹ ਲੱਕ ਟੁੱਟੇ ਜੂ ਹੁਲਾਰੇ ਖਾਦੀ ਦਾ।
ਬੰਦ ਕਰ ਲਾ ਬਣਾ ਯਾਰ। ਕਿਉਂ ਮਿਸਤਰੀ, ਕਿਵੇਂ ਆ? ਹੋਰ ਸੈੱਟ ਆ? ਮਨਜੀਤ ਸਿੰਘ, ਹਾਂ ਮਨਜੀਤ ਸਿੰਘ, ਕੈਸੇ ਹੋ? ਕੋਚ ਆ ਗਿਆ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਕੋਚ ਸਾਹਿਬ ਠੀਕ ਹੋ? ਹਾਂ, ਕੋਚ ਦੀ ਸਾਡੇ ਦੀ ਇੱਕ ਪੈਣ ਖੜੀ ਹੈ, ਕਿੱਥੇ ਤੋਰ ਰਹੇ ਮੂੰਗੀ ਤੇ? ਕੋਚ ਸਾਡਾ ਟਰਾਈ ਲੈਂਦਾ ਹੋਇਆ। ਬਾਜ ਦੇ ਕੋਚ ਟਰੈਕਟਰ ਦੀ ਆਪਣੇ ਦੀ। ਠੂਲੇ ਨੇ ਵੀ ਲਿਆਂਦਾ 265 ਮਹਿੰਦਰਾ, ਕਹਿੰਦਾ ਟਰਾਲੀ ਤੇ ਲਵਾ ਦੇ। ਮੈਂ ਯਾਰ ਮੈਂ ਇਹਦੇ ਪ੍ਰਾਣ ਨਿਕਲ ਜਾਣਗੇ ਉੱਪਰ ਚੜ੍ਹਦੇ ਚੜ੍ਹਦੇ ਤੇ।
ਆਈ ਉਹਨਾਂ ਨੇ ਕਰਨਾ ਪੈਂਦਾ।
ਕਰਨਾ ਪੈਂਦਾ, ਤੇਰੇ ਵਾਲਾ ਵੀ ਕਰਨਾ ਪੈਂਦਾ ਹੂੰ। ਕੋਚ ਟੈਸਟਿੰਗ ਲੈ ਰਿਹਾ ਪੂਰੀ। ਚੈਨ ਤਾਂ ਪਵਾ ਦਿੱਤੀ ਪਿਛਲੀ ਵਾਰ ਓਏ ਨਵੀਂ, ਉਹਦਾ ਟਾਇਰ ਵੱਡੇ ਪਾਉਣੇ ਇਹਦੇ।
ਚਲਾਈ ਦਾ ਸਾਡਾ ਵਧੀਆ
ਹੈ ਚਲਾਈ ਦੇ ਦੀ ਸਾਲ ਦੀ ਬਾਲੀ ਘੰਟਾ।
ਗੱਲ ਕਰਾਂ ਪਲੇਟਫਾਰਮ ਕਰਕੇ ਇੱਥੋਂ ਖਾਲੀ ਜਿਹਾ
ਹਾਂ,
ਉਹਦਾ
ਉਹਦਾ ਟਾਇਰ ਵੱਡੇ ਪਾ ਕੇ ਲਿਆਉਣਾ ਇਹਦੇ।
18,000 ਰੁਪਏ ਦਾ ਬੇਟਾ
ਕਾਹਦਾ? ਪਲੇਟਫਾਰਮ ਦਾ।
ਬਾਹਲੀ ਘੈਂਟ ਚੀਜ਼ ਬਣਦੀ ਦੇਖੀ ਕਿੱਦਾਂ ਬਾਹਲਾ ਜੀ।
ਆ ਅੱਛਾ, ਹੋ ਜਾਂਦਾ ਚਾਚਾ ਵੀ ਆ ਜਾ।
ਡਿੱਗਣਗੇ।
ਨੀਟਾ ਕਹਿੰਦਾ ਪਲੇਟਫਾਰਮ ਲਵਾ।
ਉਹ ਡਿੱਗਣਗੇ, ਦੇਖੀ ਜਾ ਤੂੰ। ਇਹ ਪੇਟੀ ਸਿੱਟ ਕੇ ਜਾਣਗੇ।
ਸਾਡੇ ਗੱਭਰੂ ਕਿਹੜੇ ਨੇ, ਸ਼ੋਕਰਾ ਆਪਣੀ ਦਾ ਹੈ।
ਜਾਂਦੀ ਨਹੀਂ ਇਹ।
ਹਾਂ, ਉਹ ਜਾ ਕੇ ਆਉਣਾ ਸੀ
ਕਹਿੰਦਾ।
ਕਹਿੰਦਾ ਹੈ ਕਿਵੇਂ ਆ?
ਮੈਂ ਸਾਈਕਲ ਖੜਾ ਕੀਤਾ ਉਹ ਬਗਲ ਨਹੀਂ ਹੋਣੀ ਮੰਡੀ ਆ ਮੰਡੀ
ਮੈਂ ਇੰਦੇ ਤੁਰਕੀ ਲਿਜਾਣ ਲੱਗੇ।
ਲੈ ਮਿੱਤਰੋ, ਮਸ਼ੀਨ ਤਾਂ ਆਪਾਂ ਨੇ ਦਿੱਤੀ ਉਰੇ ਕੱਢ, ਹੁਣ ਆਪਾਂ ਚੱਲਦੇ ਆਂ। ਚੱਲੀਏ ਖਲੀ ਫਿਰ। ਹੁਣ ਖਲੀ ਨੂੰ ਘਰੇ ਤਾਰ ਕੇ ਫਿਰ ਆਪਾਂ ਟਰੈਕਟਰ ਲਾਉਣੇ ਆਗੇ ਘਰੇ। ਚੱਲ ਚੰਗਾ ਚਾਚਾ ਓਏ। ਤਾਂ ਹੁਣ ਆਪਾਂ ਮਿੱਤਰੋ ਚੱਲਦੇ ਆ ਉਰੋਂ, ਖਲੀ ਨੂੰ ਘਰੇ ਤਾਰ ਆਈਏ, ਫਿਰ ਆਪਾਂ ਲਿਆ ਕੇ ਘਰੇ ਲਾਉਣਾ। ਓ ਗੋਲੂ ਨੀਟਾ ਪ੍ਰਧਾਨ ਗੱਡੀ ਲਈ ਫਿਰਦਾ ਹੈ ਵਰਨਾ।
ਠੀਕ ਆ ਪ੍ਰਧਾਨ ਹੈ
ਗੋਲੂ ਗੋਲੂ ਕਿਉਂ ਓਏ? ਠੀਕ ਆ, ਆਵੇਂਗਾ ਭਾਈ ਅੰਦਰ, ਆਵੇਂਗਾ ਕਿਉਂ ਨਹੀਂ? ਆਇਆ ਉੱਥੇ ਖੜਦੇ ਆ। ਹੋਰ ਫਿਰ ਕੌਣ ਕੌਣ ਬੈਠਾ?
ਮੈਂ ਇੱਕ ਹੋਰ ਆ ਬਾਈ ਮੀਤ।
ਅੱਛਾ ਠੀਕ ਆ, ਚੱਲ ਚੰਗਾ ਚੰਗਾ। ਹੋਰ ਗੋਲੂ ਸੈੱਟ ਆ? ਕੰਮ ਕਾਰ ਕਿਵੇਂ ਚੱਲਦਾ ਤੇਰਾ?
ਐਨ ਤੇਰਾ ਨਿਆਰੇ ਲੈਨੇ ਆ।
ਐਨ ਸਿਰਾ ਚੱਲਦਾ? ਬਸ ਠੀਕ ਆ,
ਹਾਂ, ਬਾਕੀ ਤੁਹਾਡੇ ਭਾਈ ਨਾਲ ਹੋ ਜਾਂ ਤੁਸੀਂ ਗਰਦ ਖੜਦਾ ਏ।
ਠੀਕ ਆ। ਗਰਦ ਕੱਢਦੇ ਮੈਂ, ਤੂੰ ਟੈਨਸ਼ਨ ਕਿਉਂ ਲੈਣਾ?
ਨੀ ਮੈਂ ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਟੀਆਂ ਚ ਪੂਛਾਂ ਲੈ ਕੇ ਜਾਣ ਦੱਬਦੇ। ਨੀ ਮੈਂ ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਟੀਆਂ ਚ ਪੂਛਾਂ ਲੈ ਕੇ ਜਾਣ ਦੱਬਦੇ। ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਟੀਆਂ ਚ ਪੂਛਾਂ ਲੈ ਕੇ ਜਾਣ ਦੱਬਦੇ। ਨੀ ਮੈਂ ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਟੀਆਂ।
ਚੰਗਾ ਖਲੀ ਫਿਰ ਓਏ। ਹੱਥ ਨੇ
ਆਉਣਾ ਮੈਂ 10-15 ਮਿੰਟ ਅੱਡੇ ਤੇ ਫਿਰ ਜਾਣਾ।
ਮੇਰੀ ਗੱਲ ਸੁਣਾ, ਹੱਥ ਨੇ ਜਾਏਗਾ ਮਿਹਨਤ ਲਾਉਣਾ ਹੈ? ਚਲ ਆ ਜੀ ਫਿਰ ਗਰਾਊਂਡ 'ਚ ਮਿਲਦੇ ਆ। ਚੰਗਾ
ਤੂੰ ਕਿਹੜਾ ਮਿਲੇਗਾ ਉਹਦਾ ਪੇਕ ਦਾ ਟਾਈਮ ਹੋ ਜਾਣਾ।
ਨਾ ਭੈਣ ਦੇ ਰਾ, ਮੈਂ ਰਾਤ ਪਤਾ ਨਹੀਂ ਕਿਵੇਂ ਲਾ ਲਿਆ, ਹੁਣ ਨਹੀਂ ਮੈਂ ਲਾਉਂਦਾ। ਚੱਲ ਚੰਗਾ ਓਏ, ਠੀਕ ਹੈ ਚੰਗਾ। ਲੈ ਮਿੱਤਰੋ, ਖਲੀ ਨੂੰ ਆਪਾਂ ਤਾਰਿਆ ਘਰੇ ਲਿਆ ਕੇ, ਆਪਾਂ ਟਰੈਕਟਰ ਆ ਦੇਖੋ ਆਪਾਂ ਨੇ ਅੰਦਰ ਲਾਤਾ ਤੇ ਹੁਣ ਆਪਾਂ ਕੱਲ ਨੂੰ ਕਰਾਵਾਂਗੇ ਆਪਣੀ ਮਸ਼ੀਨ ਦਾ ਕੰਮ ਕਾਰ ਤੇ ਉਦੋਂ ਬਾਅਦ ਲਿਆਉਣੇ ਆ ਸਮਾਨ ਸੱਪਾ ਆਪਾਂ ਮਸ਼ੀਨ ਦਾ। ਹੁਣ ਆਪਾਂ ਬਲੌਗ ਪਾਇਆ ਕਰਾਂਗੇ ਡੇਲੀ ਆਪਣੀ ਮਸ਼ੀਨ ਦੀ ਰਿਪੇਅਰ ਦਾ, ਕਿੰਨਾ ਕੰਮ ਹੋ ਗਿਆ, ਕਿੰਨਾ ਰਹਿ ਗਿਆ, ਸਾਰਾ ਕੁਝ ਪਾਇਆ ਕਰਾਂਗੇ। ਤੇ ਮਸ਼ੀਨ ਆਪਾਂ ਵਰਕਸ਼ਾਪ 'ਚ ਕੱਢਿਆ ਏ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਹੁਣ ਚੰਗਾ ਬਾਈ, ਮਿਲਦੇ ਆਪਾਂ ਕੱਲ ਨੂੰ, ਸਤਿ ਸ੍ਰੀ ਅਕਾਲ।